ਅਮਰitsar ਪੁਲਿਸ ਵੱਲੋਂ ਕੀਤਾ ਗਿਆ ਵੱਡਾ ਐਕਸ਼ਨ ਲੁੱਟਾਖੋਹਾਂ ਅਤੇ ਡਕੈਤੀਆਂ ਚੱਲੂਣੇ ਦੇ 4 ਮੁਲਜ਼ਮ ਕਾਬੂ 25 ਮੋਟਰਸਾਈਕਲ ਚੋਰੀ ਦੇ ਕੀਤੇ ਬਰਾਮਦ ਅਮਰitsar ਪੁਲਿਸ ਨੂੰ ਇਸ ਵੱਡੀ ਕਾਮਯਾਬੀ ਮਿਲੀ ਜਦੋਂ ਲੁੱਟਾਖੋਹਾਂ ਤੇ ਡਕੈਤੀਆਂ ਕਰਨ ਵਾਲੇ ਵੱਡੇ ਇੱਕ ਗਰੋਹ ਦਾ ਪੱਤਾ ਫਾਸ਼ ਹੋਇਆ ਇਸ ਸ਼ਬੰਤੀ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲੁੱਟਾਖੋਹਾਂ ਤੇ ਡਕੈਤੀਆਂ ਕਰਨ ਵਾਲੇ 4 ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਕੋਲੋਂ ਚੋਰੀ ਅਤੇ ਖੋਹ ਦੇ 25 ਮੋਟਰਸਾਈਕਲ ਬਰਾਮਦ ਹੋਏ ਹਨ ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਪ੍ਰੈਸ ਕਾਨਫਰੰਸ 'ਚ ਪੁਲਿਸ ਅਧਿਕਾਰੀ ਵੱਲੋਂ ਖੁਲਾਸੇ ਕੀਤੇ ਗਏ ਸਿਵਲਾਈਨ ਨੇ ਬਹੁਤ ਵਧੀਆ ਕੰਮ ਕੀਤਾ ਟੋਟਲ ਅਸੀਂ ਦੋ ਮੁਕਦਮਿਆਂ ਦੇ ਵਿੱਚ ਜਿਹੜੇ ਹੈਗੇ ਆ 25 ਮੋਟਰਸਾਈਕਲ ਅਸੀਂ ਰਿਕਵਰ ਕੀਤੇ ਨੇ ਔਰ ਇਹਨਾਂ ਦੇ ਵਿੱਚੋਂ ਮੈਂ ਦੱਸਣਾ ਚਾਹਾਂਗਾ ਕਿ ਕੁਝ ਤੁਹਾਡੇ ਪੱਤਰਕਾਰ ਸਾਹਿਬ ਭਾਈਆਂ ਦੇ ਵੀ ਹੈਗੇ ਨੇ ਬਾਕੀ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਕੋਰ ਕੰਪਲੈਕਸ ਦੇ ਵਿੱਚੋਂ ਤੇ ਡੀਸੀ ਆਫਿਸ ਤੋਂ ਜਿਹੜੇ ਹੈਗੇ ਚੋਰੀ ਹੁੰਦੇ ਸੀਗੇ ਇਹ ਮੁਕਦਮਾ ਟ੍ਰੇਸ ਹੋਣ ਦੇ ਨਾਲ ਸਾਨੂੰ ਹੁਣ ਕਾਫੀ ਜਿਹੜੀ ਹੈਗੀ ਹੈ ਰਾਹਤ ਮਿਲੀ ਹੈ ਜਿਹੜੇ ਮੁਲਾਜ਼ਮ ਸੀ ਔਰ ਤੁਹਾਡੇ ਵੀ ਆਪਣੇ ਪੱਤਰਕਾਰ ਭਰਾਵਾਂ ਦੇ ਜਿਹੜੇ ਹੈਗੇ ਆ ਅਸੀਂ ਇਹਨਾਂ ਦਾ ਮੁਕਦਮੇ ਜਿਹੜੇ ਹੈਗੇ ਆ ਮੁਕਦਮੇ ਦੇ ਵਿੱਚ ਅਸੀਂ ਮੋਟਰਸਾਈਕਲ ਰਿਕਵਰ ਕੀਤੇ ਨੇ ਇੱਕ ਮੁਕਦਮਾ 30 ਨੰਬਰ ਸਾਡਾ ਐਫ ਆਈ ਆਰ ਦਰਜ ਸੀਗੀ 4324 ਦੀ ਔਰ ਇਹਦੇ ਵਿੱਚ ਅਸੀਂ ਗੁਰਪਾਲ ਸਿੰਘ ਜਿਹੜਾ ਹੈਗਾ ਈਨਾਲੇ ਦਾ ਤੇ ਗੋਪੀ ਜਿਹੜਾ ਹੈਗਾ ਉਹ ਵੀ ਥਾਣਾ ਈਨਾਲੇ ਦਾ ਫੜ ਕੇ ਇਹਨਾਂ ਕੋਲ 10 ਜਿਹੜੇ ਹੈਗੇ ਆ ਮੋਟਰਸਾਈਕਲ ਜਿਹੜੇ ਹੈਗੇ ਆ ਬਰਾਮਦ ਕੀਤੇ ਸੀਗੇ ਸੈਕੰਡ ਮੁਕਦਮਾ ਜਿਹੜਾ ਸਾਡਾ ਹੈਗਾ ਜੀ ਉਹਦੇ ਵਿੱਚ 52 ਨੰਬਰ ਮੁਕਦਮਾ ਹੈਗਾ ਜਿਹੜਾ ਅਸੀਂ ਦਿੱਤਾ ਸੀਗਾ 1 ਤਰੀਕ ਨੂੰ 1 4 ਨੂੰ ਇਹਦੇ ਵਿੱਚ ਹਰ ਸਿਮਰਨ ਤੇ ਹਰਪ੍ਰੀਤ ਸਿੰਘ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਆ ਔਰ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ 15 ਮੋਟਰਸਾਈਕਲ ਬਰਾਮਦ ਕੀਤੇ ਆ ਜਿਹਦੇ ਵਿੱਚੋਂ 8 ਮੋਟਰਸਾਈਕਲ ਸਪਲੈਂਡਰ ਹੈਗੇ ਨੇ ਜਿਹਦੇ ਵਿੱਚੋਂ 2 ਮੋਟਰਸਾਈਕਲ ਜਿਹੜਾ ਹਾਂਡਾ ਸਾਈਨ ਨੇ ਇੱਕ ਡੀਲੈਕਸ ਮੋਟਰਸਾਈਕਲ ਹੈਗਾ ਇੱਕ TVS ਇੱਕ ਦੂਸਰੀ ਦੋ TVS ਸਕੂਟਰ ਮੋਟਰਸਾਈਕਲ ਹੈਗੇ ਨੇ ਇੱਕ CT 100 ਤੇ ਇੱਕ ਪਲੈਟੀਨਾ ਮੋਟਰਸਾਈਕਲ ਹੈਗਾ ਸੋ ਮੇਰੀ ਤੁਹਾਡੇ ਰਾਈ ਗੁਰਦਾਸ ਜੀ ਸ ਹੈਗੀ ਹੈ ਕਿ ਅਸੀਂ ਆਪਣੀ ਵੈਬਸਾਈਟ ਦੇ ਉੱਪਰ ਇਹਨਾਂ ਸਾਰਿਆਂ ਦੇ ਜਿਹੜੇ ਹੈਗੇ ਆ ਇੰਜਨ ਨੰਬਰ ਚ ਐਸੀ ਨੰਬਰ ਪਾ ਦਵਾਂਗੇ ਜੇ ਦਾ ਵੀ ਕਿਸੇ ਦਾ ਇਹ ਮੋਬਾਈਲ ਮੋਟਰਸਾਈਕਲ ਹੈਗਾ ਉਹ ਸਾਡੇ ਐਸ ਐਚਓ ਸਾਹਿਬ ਨਾਲ رابطہ ਕਰਕੇ ਤੇ ਡਿਊ ਪ੍ਰੋਸੈਸ ਨੂੰ ਫੋਲੋ ਕਰਦਿਆਂ ਹੋਇਆਂ ਆਪਣੀ ਜਿਹੜੀ ਚੀਜ਼ ਹੈਗੀ ਹੈ ਸਾਡੇ ਕੋਲੋਂ ਇੱਥੋਂ ਲਿਜਾ ਸਕਦਾ ਸਪੋਰਟਰੀ ਤੇ ਜਿਹੜੀ ਚੀਜ਼ ਹੈਗੀ ਹੈ ਮੋਟਰਸਾਈਕਲ ਜੋ ਵੀ ਉਹਦਾ ਹੈਗਾ ਉਹ ਉੱਥੋਂ ਲਿਜਾ ਸਕਦਾ ਉਸੇ ਕਿਤੇ ਵੱਡੇ ਸਰ ਦੋਸ਼ੀ ਚਾਰ ਜੀ ਟੋਟਲ ਦੋ ਮੁਕੱਦਮਿਆਂ ਦੇ ਚਾਰ ਸਰ ਸਾਰਿਆਂ ਦੀ ਏਜ ਕਿੰਨੀ ਹੈ ਜਿਹਦੇ ਤਨ ਬਾਲਗ ਹੈਗਾ ਜੀ ਨਹੀਂ ਨਬਾਲਗ ਨਹੀਂ ਹੈਗਾ ਨਾ ਸਾਰਿਆਂ ਦੀ ਵੱਖ-ਵੱਖ ਏਜ ਹੈ ਜਿਹੜਾ ਗੁਰਪਾਲ ਹੈਗੀ ਉਹਦੀ 18 ਸਾਲ ਹੈਗੀ ਹੈ ਗੋਪੀ ਦੀ 20 ਸਾਲ ਹੈਗੀ ਹੈ ਜੀ ਉਹ ਇਹ ਕਿ ਸੀਸੀ ਆਫਿਸ ਦੇ ਵਿੱਚੋਂ ਵੀ ਜਿਹੜੇ ਮੋਟਰਸਾਈਕਲ ਚੋਰੀ ਹੋਏ ਸੀ ਉਹਦਾ ਵੀ ਇਹਦੇ ਵਿੱਚ ਬੰਦਾ ਫੜੇ ਗਿਆ ਜੀ ਜੀ ਇਹਨਾਂ ਦੇ ਮੁਕਦਮਿਆਂ ਦੇ ਵਿੱਚ ਜਿਹੜਾ ਹੈਗਾ ਜਿਹੜਾ ਮੈਂ ਤੁਹਾਨੂੰ ਦੱਸਿਆ ਗੁਰਪਾਲ ਤੇ ਗੋਪੀ ਵਾਲਾ ਮੁਕਦਮਾ ਇਹ ਜਿਹੜਾ ਹੈਗਾ ਡੀਸੀ ਦਫ਼ਤਰ ਦੇ ਵਿੱਚੋਂ ਔਰ ਇਹ ਜਿਹੜੇ ਹੈਗੇ ਜ਼ਿਆਦਾ ਮੋਟਰਸਾਈਕਲ ਜਿਹੜੇ ਸੀਗੇ ਆਪਣੇ ਡੀਸੀ ਜਿਹੜੇ ਡੀਸੀ ਆਫਿਸ ਔਰ ਜਿਹੜੇ ਕੋਰਟ ਕੰਪਲੈਕਸ ਦੇ ਵਿੱਚੋਂ ਚੋਰੀ ਹੁੰਦੇ ਸੀ ਉਹਨਾਂ ਦੀ ਗੱਲ ਜਿਹੜਾ ਸਰ ਡੀਸੀ ਆਫਿਸ ਤੋਂ ਮੋਟਰਸਾਈਕਲ ਚੋਰੀ ਕਰਦਾ ਸੀ ਉਹਦੇ ਤੋਂ ਕਿੰਨੇ ਮੋਟਰਸਾਈਕਲ ਡਿਕਵਰ ਹੋਏ ਦੇਖੋ ਐ ਸੱਚ ਜਿਹੜੀ ਚੀਜ਼ ਤੁਸੀਂ ਪੁੱਛ ਰਹੇ ਹੈਗੇ ਉਹ ਮੈਂ ਹਜੇ ਵੀ ਇਨਵ ਕੱਲੇ-ਕੱਲੇ ਬਾਰੇ ਜਿਹੜੀ ਹੈਗੀ ਤਫਤੀਸ਼ ਦੌਰਾਨ ਹੀ ਮੈਂ ਤੁਹਾਨੂੰ ਦੱਸ ਸਕਾਂ ਕੰਪਲੀਟ ਹੋਣ ਤੋਂ ਬਾਅਦ ਫਿਲਹਾਲ ਜੋ ਸਾਡੇ ਕੋਲ ਹੈਗਾ 10 ਟੋਟਲ ਇਹਨਾਂ ਕੋ ਮੋਟਰਸਾਈਕਲ ਜਿਹੜੇ ਹੈਗੇ ਰਿਕਵਰ ਕੀਤੇ ਨੇ ਦੋਹਾਂ ਦੇਖੋ ਉਹ ਮੈਂ ਦੱਸਦਾ ਸਰ ਇਹ ਸਾਰੇ ਇੱਕੋ ਗਰੋਹ ਦੇ ਮੈਂਬਰ ਨੇ ਸਾਰੇ ਕੋ ਲੱਗ ਲੱਗ ਰਹੇ ਨੇ ਨਹੀਂ ਵੱਖ-ਵੱਖ ਨੇ ਜੀ ਸਾਰੇ ਮੋਟਰਸਾਈਕਲ ਬਰਾਮਤ ਹੋਏ ਤੇ ਅੰਮ੍ਰਿਤਪੁਰ ਸਿਟੀ ਜਿਹੜੇ ਨੇ ਕੋਈ ਸ਼ਰੂਆਤ ਬਾਅਦ ਬਾਅਦ ਨਹੀਂ ਹੋਈ ਨਹੀਂ ਬੇਸਿਕਲੀ ਜਿਹੜੇ ਹੈਗੇ ਨਾ ਇਹ ਕੁਝ ਜਿਹੜੇ ਹੈਗੇ ਕੋਰਟ ਕੰਪਲੈਕਸ ਏਰੀਆ ਦੇ ਵਿੱਚੋਂ ਡੀਸੀ ਆਫਿਸ ਦੇ ਵਿੱਚੋਂ ਹੈਗੇ ਦੈਨ ਕੰਪਨੀ ਬਾਗ ਦੇ ਏਰੀਆ ਦੇ ਵਿੱਚੋਂ ਹੈਗੇ ਆ ਉਹ ਰਾਣਗਰੇਵ ਹਸਪੀਟਲ ਦੇ ਲਗ ਏਰੀਆ ਚ ਹੈਗੇ ਔਰ ਸਦਰ ਏਰੀਆ ਚ ਮੈਂ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਦੋ ਚੋਰੀਆਂ ਪਾਰਕਿੰਗ ਤੇ ਟਾਰਗੇਟ ਕਰਦੇ ਟਾਰਗੇਟ ਪਾਰਕਿੰਗ ਅੱਗੇ ਸਾਰੇ ਵੇਚਦੇ ਕਿੰਨਾ ਰੇਟ ਕਿੰਨਾ ਦਿੰਦੇ ਕਿੰਨਾ ਲੁੱਟੇ ਅੱਗੇ ਵੱਖ-ਵੱਖ ਲੋਕਾਂ ਨੂੰ ਜਿਨ੍ਹਾਂ ਨੂੰ ਹੈਗੇ ਕਈਆਂ ਨੂੰ ਦਿੱਤੇ ਹੋਏ ਆ ਜਿਨ੍ਹਾਂ ਵਿਚਾਰਿਆਂ ਨੂੰ ਇਹ ਦਾਅੰਦ ਜੀ ਸਾਡੀ ਆਰਸੀ ਗਵਾਚ ਗਈ ਹੈਗੀ ਉਹ ਹੁਣ ਜਿਹੜੀ ਹੈ ਡੀਐਸਰ ਕਰਕੇ ਮੈਂ ਕਹਿ ਰਿਹਾ ਨਾ ਹਜੇ ਤਾਂ ਪੀਸ ਜਾਰੀ ਹੈਗੀ ਆ ਉਹ ਪਤਾ ਕਰਨਾ ਕਿ ਉਹਨਾਂ ਦੀ ਇੰਟੈਂਸ਼ਨ ਕੀ ਸੀ ਜੇ ਤਾਂ ਉਹ ਜਿਹੜੇ ਬੋਨਫਾਈਡ ਪਰਚੇਸਰ ਸੀ ਫਿਰ ਤਾਂ ਨਹੀਂ ਹੈਗੇ ਜੇ ਉਹਨਾਂ ਨੂੰ ਪਤਾ ਹੈਗਾ ਕਿ ਉਹਨਾਂ ਨੇ ਜਿਹ ਅਗਲੀ ਪੁਛ ਰਿਸ਼ਤ ਕਰਕੇ ਕਾਰਵਾਈ ਕੀਤੀ ਜਾਏ ਪਰ ਇਹ ਕਿੰਨੇ ਦਾ ਵੇਚਦੇ ਸੀ ਮੋਟਰਸਾਈਕਲ ਅੱਗੇ ਜਿਹੜਾ ਹੁਣ ਤੇ ਜਿਹੜਾ ਹੈਗਾ ਉਹ ਜੇ ਲੱਗੀ ਫੱਬੀ ਵਾਲੇ ਹਿਸਾਬ ਹੁੰਦਾ ਹੈ ਚੋਰੀ ਦੀਆਂ ਚੀਜ਼ਾਂ ਦਾ ਹਜਾ ਐ ਸੱਚ ਤਾਂ ਜੇ ਕੋਈ ਪਾਰਟੀਕੂਲਰ ਇਹਨਾਂ ਪ੍ਰਾਈਸ ਟੈਗ ਨਹੀਂ ਹੈਗਾ ਕਿ ਉਸ ਰੇਂਜ ਚ ਵੇਚਦੇ ਸੀਗੇ ਜਿਹਨੂੰ ਜਿਸ ਨੂੰ ਕਿਸੇ ਨੂੰ ਕਹਿਤਾ ਵੀ ਇਹ ਮੇਰੀ ਮਦਰ ਬਿਮਾਰ ਹੈਗੀ ਆ ਤੁਸੀਂ ਮੇਰਾ ਮੋਟਰਸਾਈਕਲ ਆਖ ਲਓ ਮੈਨੂੰ ਇੰਨੇ ਪੈਸੇ ਦੇ ਦਿਓ ਸੋ ਇਹ ਜਿਹੜੇ ਚੋਰ ਹੁੰਦੇ ਆ ਇਹਨਾਂ ਦਾ ਵੇਚਣ ਦਾ ਵੀ ਇੱਕ ਜਾਸਾ ਜ ਹੈ ਬਟ ਉਹ ਕਿੰਨਾ ਕੁ ਚੀਜ਼ ਉਹ ਸਹੀ ਹੈਗੀ ਆ ਜਾਂ ਕਿੰਨੀ ਕਿ ਨਹੀਂ ਹੈਗੀ ਉਹਦਾ ਦੌਰਾਨੇ ਤਫਤੀਸ਼ ਹੀ ਪਤਾ ਲੱਗੂ ਤਦ ਬ੍ਰਹਮਪਤਰੀ ਦੇ ਅਨੁਪਤੇ ਅਰਨ ਵਿਤੋ ਦੀ ਕੋ ਮੋਟਸ ਮੰਤਰੀ ਦੇ ਬਾਦ ਨੂੰ ਆਦਾਨਤ ਨੇ ਦਿੱਤਾ ਗਿਆ ਕਿਸੇ ਦੇਖੋ ਇਹ ਚੀਜ਼ਾਂ ਸੈਡੀਆਂ ਹੈਗੀਆਂ ਸਾਡੀਆਂ ਆਪਰੇਸ਼ਨਲ ਡਿਟੇਲਸ ਹੁੰਦੀਆਂ ਉਹ ਮੈਂ ਓਪਨਲੀ ਨਹੀਂ ਡਿਸਕਸ ਕਰ ਸਕਦਾ ਠੀਕ ਹੈ ਜੀ ਸਰ ਇੱਕ ਮਿੰਟ ਆਖ